ਹਾਂਜੀ ਮਿੱਤਰੋ, ਹੁਸੈਨਪੁਰ ਪਹਿਲੇ ਸੈਮੀ ਵਿੱਚ ਹੀ ਕਹਿੰਦੇ ਫਾਈਨਲ ਵਾਲਾ ਮਾਹੌਲ ਬਣ ਗਿਆ। ਕਲੱਬ ਜਰਮਨੀ ਵਰਸਸ ਤੇ ਕਲੱਬ ਫਰੰਦੀਪੁਰ ਵਿੱਚ ਸਿਰਾ ਹੋ ਗਿਆ। ਫਰੰਦੀਪੁਰ ਦੀ ਟੀਮ ਨੇ ਜਰਮਨੀ ਕਲੱਬ ਘਰ ਤੋਰਤੀ। ਏਕਮ ਨੇ ਅੱਜ ਜੱਫਿਆਂ ਦੀ ਕਹਿੰਦੇ ਹੈਟ੍ਰਿਕ ਲਾਤੀ। ਗੋਪੀ ਦਾ ਚੇਲਾ ਤੇ ਲੁੱਟ ਦਾ ਮੇਲਾ। ਏਕਮ ਨੇ ਤਿੰਨ ਹਜ਼ਾਰ ਦੇ ਜੱਫੇ ਲਾਏ ਤੇ ਜੱਗੂ ਕਹਿੰਦੇ ਵੇਰਿਆ ਫਿਰਦਾ ਸੀ। ਪੀਟਰ ਕਹਿੰਦੇ ਜ ਏਕਮ ਤੇ ਥਾਪੀਆਂ ਮਾਰ ਗਿਆ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ। ਨਾਲ ਹੀ ਇੱਕ ਛੋਟੀ ਜਿਹੀ ਰਿਕੁਐਸਟ ਕਿ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਚਾਰ ਨੇ, ਇੱਕ ਪਾਸੇ ਅਮਲਾ ਭੁੰਦਰ ਵਾਲਾ, ਅਮਲਾ ਭੁੰਦਰ ਵਾਲਾ, ਦੂਜੇ ਪਾਸੇ ਗੁਰਸੇਰੀਆ ਸੁਖਬੀਰ, ਸੁਖਬੀਰ ਤੇ ਅਮਨਾ। ਕਬੱਡੀ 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 ਕਬੱਡੀ, ਅਮਨਾ ਦੇ ਭੁੰਦੜ ਵਾਲਾ। ਇਧਰਲੇ ਪਾਸੇ ਵੇਖੋ, ਆਹ ਤਾੜੀ ਤੇ ਤਾੜੀ ਠਾ ਤਾੜੀ, ਇਹ ਅਮਨਾ ਭੁੰਦਰ ਨੰਬਰ ਜੋੜ ਗਿਆ।
ਥੋੜੇ ਜਿਹਾ ਆਵਾਜ਼ ਨੂੰ ਹੋਰ ਖੋਲ ਦੇ ਤੇ ਥੋੜੀ ਰਿਪੀਟ ਦੇ ਦੇ। ਦੁਨੀਆ ਅੱਜ ਦੇ ਕੱਪ ਦੇ ਸਵਾਦ ਲੈਣਾ ਚਾਹੁੰਦੀ ਹੈ। ਉਹ ਠੱਠ ਵੱਜ ਗਿਆ, ਉਹ ਦੁਨੀਆ ਨੇ ਠੱਠ ਵੱਜਿਆ ਹੋਇਆ। ਉਹ ਕਹਿੰਦੇ ਪੜਾਕੇ ਪੈਂਦੇ ਆ ਬੱਬਿਆ, ਉਹ ਮੁੰਡੇ ਅੱਜ ਪੜਾਕੇ ਪਾਈ ਜਾਂਦੇ ਆ। ਉਹ ਰੇਡ ਤੇ ਆ ਜੱਫਾ ਖੋਲੋ, ਇਹ ਜੱਗੂ ਐ ਚੋਲੇ ਵਾਲਾ ਜੱਗੂ ਐ।
ਇਹ ਜੱਗੂ ਆ ਛੱਡਦੇ ਆ ਚੋਲੇ ਵਾਲੇ ਜੱਗੀ ਭੁੱਲਰ ਜਰਮਨ ਦੀ, ਹੈਰੀ ਭੁੱਲਰ ਦੀ, ਸੇਖੂ ਵਾਲੇ ਕਹਿੰਦੇ ਵੀ ਸਾਡੇ ਟੋਨੀ ਦੀ, ਨਿਰਮਲ ਪ੍ਰਧਾਨ ਤੇ ਲੱਖੇ ਮੱਲੀ ਦੀ ਟੀਮ ਕਬੱਡੀ ਖੇਡਦੀ ਹੈ। ਕੌਰਾ ਕਹਿੰਦੇ ਕੋਚ ਟੀਮ ਦਾ, ਸਾਹਮਣੇ ਜਗਤਾਰ ਸਿੰਘ ਜੱਗੂ, ਇਹ ਕਹਿੰਦੇ ਸੈਦੋਵਾਲ ਕਬੱਡੀ ਪਾ ਰਿਹਾ। ਦੂਜੇ ਪਾਸੇ ਇਹ ਮੈਗ ਹੈ
ਮਿੱਠੇ ਬਾਈ ਬੋਲੀ ਹੁਣ ਉਹ ਵੀ ਗੱਲ ਨੋਟ ਕਰਨਾ ਦਿਲ ਦੀ ਡੈਰੀ ਤੇ। ਸਾਡੇ ਬੂਟਾ ਜੀ ਇਹ ਦਰਬਾਰ ਦੇ, ਉਹ ਕਹਿੰਦੇ ਹੋ ਗਿਆ ਸਾਹਮਣੇ। ਉਹ ਛੱਲਾ ਸਾਈਪਰਸ ਵਾਲਾ ਕਹਿੰਦਾ ਜੇ ਇੱਕ ਬੰਦੇ ਤਿੰਨ ਲੱਗਣ ਤਿੰਨ ਹਜ਼ਾਰ। ਉਹ ਕਹਿੰਦੇ ਹੱਲੇ ਤਾਂ ਇੱਕ ਲੱਗਾ। ਉਹ ਕਹਿੰਦੇ ਪੱਟ ਤੇ ਥਾਪੀ ਵੱਜੀ ਐ। ਉਹ ਮਿੱਠੇ ਬਾਈ
ਸੈਦੋਵਾਲ ਜੱਗੂ ਨੇ ਕਬੱਡੀ ਪਾਈ ਹੈ। ਇਹਨੇ ਕਹਿੰਦੇ ਗੱਡੀਆਂ ਤੇ ਕੀਤੀਆਂ ਨੇ ਕਾਰਾਂ। ਇਹ ਜਗਤਾਰ ਸਿੰਘ ਵੜੈਚ ਹੈ। ਦੂਜੇ ਪਾਸੇ ਬਾਬੇ ਕਰਮ ਸਿੰਘ ਦਾ ਪੋਤਾ, ਇਹ ਆ ਕੌਰਾ ਢਿੱਲੋਂ ਤਾਜਪੁਰੀਆ ਤੇ ਜਗਤਾਰ ਸਿੰਘ ਅਵਤਾਰ ਸਿੰਘ ਵੜੈਚ ਉਰਫ ਜੱਗੂ ਸੈਦੋ। ਆਓ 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 ਆਓ, ਜੀਓ ਸੋਹਣਿਆ, ਜੀਓ ਸੋਹਣਿਆ, ਜੀਓ ਸੋਹਣਿਆ।
ਲਓ ਜੀ, ਉਹ ਸੋਹਣੇ ਮਿੱਠੇ ਐਲਾਨ ਹੋ ਗਿਆ ਹੈ। ਉਦੋਂ ਸਾਡਾ ਗੋਪੀ ਭਰਾ ਕਹਿੰਦਾ ਤੇ ਕਹਿੰਦੇ ਵੱਡੇ ਐਲਾਨ ਕਰਦੇ ਗੋਪੀ ਦੇ ਦੋ ਜੱਫੇ ਦੋ ਹਜ਼ਾਰ ਦੇ। ਅਨਮੋਲ ਕੋਕਲਪੁਰੀਆ, ਚੰਦ ਮੱਲੀ U S A, Aman Kokalpuria U S A, Anmol Jappo ਵਾਲੀਆ ਕਹਿੰਦਾ ਦੋ ਜੱਫੇ ਗੋਪੀ ਦੇ ਦੋ ਹਜ਼ਾਰ ਦੇ ਹੋਣਗੇ। ਆ ਗੋਪੀ ਹੋ ਸਾਹਮਣੇ, ਪਰ ਅਵਤਾਰ ਕਿੱਲੀ ਵਾਲਾ ਅਵਤਾਰ।
ਆਓ ਚੱਲ ਰਿਹਾ ਅੱਜ ਤੇਰੇ ਪਿੰਡ ਬੱਲੇ ਬੱਲੇ ਹੋ ਰਹੀ ਹੈ। ਇਧਰ ਮੇਰੇ ਸੱਜੇ ਪਾਸੇ ਗੋਲਡੀ ਸਰਪੁਰੀਆ ਤੇ ਖੱਬੇ ਪਾਸੇ ਦੀਪੂ ਆ। ਇਹਨਾਂ ਨੇ ਵੀ ਕਬੱਡੀ ਖੇਡੀ ਹੈ। ਗੱਲਾਂ ਹੋਈਆਂ ਸਿਕੰਦਰ ਦੀਆਂ। ਲਓ ਗੁਰਸਰੀਆ ਸੁਖਵੀਰ ਨੇ ਕਬੱਡੀ ਪਾਈ ਹੈ। ਲਓ ਦਸ ਚਾਰ ਨੇ, ਅਮਨਾ ਤਿਆਰ ਹੈ, ਮੈਕ ਤਿਆਰ ਹੈ ਤੇ ਇਧਰਲੇ ਪਾਸੇ ਵੇਖਾਂਗੇ ਵੀ ਫਿਰ ਮੈਦਾਨ ਦੇ ਆਰ ਕਹਿੰਦੇ ਵੀ ਰਣਜੀਤ ਬਛੋਣੀਆਂ ਕਰਦਾ ਕੋਸ਼ ਗੁਰਸਰੀਆ ਸੁਖਵੀਰ। ਔਰ ਪਈ ਹੋ ਰੇਡ ਰੇਡ, ਕਾਲਾ ਸਿੰਘਾ ਡਾਟ ਕਾਮ ਤੇ ਦੁਨੀਆ ਨੱਚੀ ਪਈ ਹੈ, ਕਾਲਾ ਸਿੰਘਾ ਡਾਟ ਕਾਮ ਤੇ ਉਹ ਦੁਨੀਆ ਨੱਚੀ ਹੋਈ। ਅਗਲੀ ਰੇਡ ਪੀਟਰ ਦੀ ਤੇ ਸ਼ਰਨਿਆ ਛੇੜ ਕਹਾਣੀ ਨੂੰ।
ਆਓ ਕਹਿੰਦੇ ਅਮਰਜੀਤ ਡਾਕਟਰ, ਆਓ ਕਹਿੰਦੇ ਮਨਜਿੰਦਰ ਹੁੜੀ, ਆਓ ਬਾਬੇ ਬੂਟੇ ਸਾਈਂ ਦਾ ਸੁਪੁੱਤਰ ਹੈ ਬੂਟਾ ਸਾਈਂ ਜੀ। ਆਓ ਕਹਿੰਦੇ ਮਨਜਿੰਦਰ ਲਾਈਵ ਤਾਰਾ ਜੋੜੀ ਬੈਠਾ ਸੁੱਖਾ ਵੈਦ ਜੀ। ਅੱਜ ਦਾ ਕਹਿੰਦਾ ਨੀ ਜਿਹਨਾਂ ਸੈਕਿੰਡ ਪ੍ਰਾਈਜ਼ ਦੇਣਾ ਉਹ ਤਾਂ ਮਨਜਿੰਦਰ ਹੁੜੀ, ਅਮਰਜੀਤ ਡਾਕਟਰ ਹੁੜੀ। ਆ ਕੌਣ ਹੋ ਗਿਆ ਸਾਹਮਣੇ? ਇਹ ਮੋਲੇ ਦਾ ਖੱਖਾ ਪਿੰਡ ਹੈ, ਮੋਲੇ ਦਾ ਖੱਖਾ ਪਿੰਡ। ਆਓ ਕਹਿੰਦੇ ਹੋ ਗਿਆ ਸਾਹਮਣੇ, ਆਓ ਕਹਿੰਦੇ ਪੀਟਰ ਏ, ਉਹ ਮਾਨਕਪੁਰੀਆ ਪੀਟਰ ਜ਼ਿਲ੍ਹਾ ਜਲੰਧਰ ਵਾਲਾ। ਇਹ ਕਹਿੰਦੇ ਪੀਟਰ ਹੈ, ਪੀਟਰ ਗੱਲ ਬਣਾਉਣੀ ਪੈਣੀ ਹੈ। ਉਹ ਪੱਟ ਤੇ ਥਾਪੀ ਮਿੱਠੇ ਬਾਈ ਦੱਸੀ
ਆਓ ਪੱਟ ਤੇ ਥਾਪੀ ਵੱਜੀ ਆ, ਜਾਣ ਵਾਲੇ ਸੁੱਖੇ ਨੇ ਕਬੱਡੀ ਪਾਈ ਹੈ, ਕਹਿੰਦਾ ਕਬੱਡੀ ਮੈਂ ਪਾਉਣੀ ਆ। ਇੱਕ ਪਾਸੇ ਅਮਲਾ ਭੁੰਦਰ ਵਾਲਾ, ਦੂਜੇ ਪਾਸੇ ਵੇਖਾਂਗੇ ਵੀ ਇਹ ਕਹਿੰਦੇ ਵੀ ਸਾਹਮਣੇ ਮੈਦਾਨ ਦੇ ਵਿੱਚ, ਇਹ ਕਹਿੰਦੇ ਵੀ ਸਾਹਮਣੇ ਮੈਦਾਨ ਦੇ ਵਿੱਚ ਇਸ ਵੇਲੇ ਨਿਰਮਲ ਸਿੰਘ ਹੁੰਦ ਦਾ ਪਿੰਡ, ਇਹ ਸੱਤੂ ਹੈ ਸ਼ੇਰਪੁਰ ਬੋਲਣੇ ਵਾਲਾ। ਚਾਰ ਨੇ ਆ ਅਮਲਾ ਭੁੰਦਰ ਅੱਜ ਆਈ ਤੇ ਆਇਆ ਹੋਇਆ ਕਿ ਆਪਣੀ ਆਈ ਤੇ ਜੱਟ ਸੁਹਾਗੇ ਉੱਤੇ ਮਾਰ ਨਹੀਂ, ਲੰਘ ਜਾਵੇ ਹਾਥੀ ਦਿੰਦਾ ਪੂਛ ਯਾਰ ਦੀ।
ਪੂਛ ਜਾਂਦੀ, ਆਓ ਲੰਘ ਜਾਵੇ ਹਾਥੀ ਦੰਦਾ ਪੂਛ ਜਾਂਦੇ। ਉਧਰ ਸਾਡੇ ਬੂਟਾ ਸਾਈਂ ਦਾ ਸੁਪੁੱਤਰ, ਆਓ ਸਾਡਾ ਮਨਜਿੰਦਰ ਵੀਰ ਬੈਠਾ ਅਮਰਜੀਤ ਟਰੈਕਟਰ ਹੁਣੀ। ਆ ਕਹਿੰਦੇ ਦੂਜਾ ਲੱਗ ਗਿਆ। ਨਹੀਂ ਹੱਲੇ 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 ਕੀ ਫੈਸਲਾ ਨਾਮੀ ਜੀ? ਪੁਆਇੰਟ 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 ਜ਼ਿਲ੍ਹੇ ਤੋਂ ਚੱਲ ਗਿਆ, ਇਹਨੇ ਹੁਣ ਰੇਡ ਪਾ ਦਿੱਤੀ ਹੈ। ਇਹ ਤਾਂ ਕਹਿੰਦੇ ਇੱਕ ਬਦਾ ਹੋਰ ਤੀਜਾ ਏ ਆ।
ਤੀਜਾ ਹੋ ਗਿਆ, ਤੀਜਾ ਹੋ ਗਿਆ।
ਇਹ ਮਾਇਆ ਜਿਹੜੀ ਹੈ ਇਹ ਛੱਲਾ ਸਾਇਬਰਸ, ਰਮਨਾ ਜਲਾਲ, ਦਵਿੰਦਰ ਪੰਨੂ, ਇਧਰ ਮੰਨਾ ਪ੍ਰਾਸਲਾ, ਲਵ ਤੂਰ ਮੇਰ ਤੇ
ਮੈਂ ਆਪਣਾ ਕਾਪੀ ਤੇ ਲਾ ਮੇਰਾ ਵੀਰ, ਜੋ ਲਿਖਾਉਣਾ ਲਿਖਾ ਲਾ ਮੇਰਾ ਵੀਰ, ਥੋੜਾ ਥੋੜਾ ਆਪਾਂ ਸਾਈਡ ਦੇ ਹੋ ਜਾਈਏ। ਮੈਚ ਬਹੁਤ ਵੱਡਾ, ਮੇਲਾ ਬਹੁਤ ਵੱਡਾ। ਲਾਡੀ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ। ਇਧਰਲੇ ਪਾਸੇ ਗੱਲ ਮੁਸ਼ਕਲ, ਗੱਲ ਮੁਸ਼ਕਲ, ਗੱਲ ਮੁਸ਼ਕਲ ਹੁੰਦੀ ਜਾ ਰਹੀ। ਦੇਖੋ ਨਾਮੀ ਜੀ ਗੱਲ ਕੀ ਬਣਦੀ ਹੈ। ਤੀਲੀ ਤੋਂ ਲੌਂਗ ਔ ਪਈ ਹੋ ਰੇਡ। ਨੰਬਰ ਜਾਫੀ ਨੇ ਆਪਣੀ ਟੀਮ ਜੋੜਦਾ, ਨੰਬਰ ਗੁਰੂ ਤੇਗ ਅਖੀਵੀ ਵਾਲੇ ਦੀ।
ਲਾਓ ਖੀਵੇ ਵਾਲਾ ਯਾਦੂ ਕਬੱਡੀ ਪਾ ਰਿਹਾ, ਮਾਨਸੇ ਜ਼ਿਲ੍ਹੇ ਵਾਲਾ ਹੈ। ਇੱਥੋਂ ਦੇ ਸਿੱਧੂ ਮੂਸੇ ਵਾਲੇ ਨੇ ਮੂਸਾ ਪਿੰਡ ਪ੍ਰਸਿੱਧ ਕੀਤਾ, ਇਹਨੇ ਕਹਿੰਦੇ ਫਤਾਹਪੁਰ ਪ੍ਰਸਿੱਧ ਕੀਤਾ। ਇਹ ਕਹਿੰਦੇ ਏਕਮ ਹੈ, ਇਹ ਗੋਪੀ ਦਾ ਪੱਠਾ ਹੈ, ਮਾਝੇ ਵਾਲਾ ਭਾਊ ਕੁਝ ਕਰਕੇ ਦਿਖਾਓ।
ਕਰ ਰਿਹਾ ਆ ਕਲਿੱਪਾਂ ਵਾਇਰਲ ਹੋਣੀਆਂ, ਆ ਜੱਫੇ ਦੀਆਂ ਕਲਿੱਪਾਂ ਵਾਇਰਲ ਹੋਣੀਆਂ।
ਏ
ਫਤਿਹਪੁਰੀਆ ਕਹਿੰਦੇ ਵੀ ਇਹ ਗੋਪੀ ਦਾ ਚੇਲਾ ਲੁੱਟਦਾ ਮੇਲਾ।
ਏ ਉਹ ਬਿਨਾਂ ਢੋਲ ਤੋਂ ਭੰਗੜੇ ਪੈਂਦੇ, ਦੁਨੀਆ ਵੇਂਦੀ ਖੜ ਖੜ ਕੇ।
ਇਧਰ ਬਾਬਾ ਬੂਟਾ ਜੀ, ਬੂਟਾ ਸਿੰਘ ਜੀ ਐਲਾਨ ਕਰ।